ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਭਾਗ ਦੂਜਾ, ਜੋ ਕਿ ਹਰਜੀਤ ਕੌਰ ਵੱਲੋਂ ਬਹੁਤ ਹੀ ਵਧੀਆ ਲਿਖਿਆ ਗਿਆ novel ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਇੱਕ ਵਾਰ ਜ਼ਰੂਰ ਸੁਣਿਓ। ਰੇਨੂ ਦੇ ਚਲੇ ਜਾਣ ਤੋਂ ਬਾਅਦ ਬਿੰਮੀ ਕਹਿੰਦੀ, ਮੰਮਾ, ਮਹਿਲਾ ਦਿਵਸ ਤਾਂ ਤੁਹਾਡਾ ਹੀ ਹੁੰਦਾ, ਮਹਿਲਾ ਮੰਡਲ ਦੇ ਮੈਂਬਰਾਂ ਦਾ। ਗਰੀਬ ਔਰਤਾਂ ਦਾ ਕਾਹਦਾ ਮਹਿਲਾ ਦਿਵਸ? ਦਿਹਾੜੀ ਉਹਨਾਂ ਦੀ ਖਰਾਬ ਹੋ ਗਈ। 2-3 ਕਿਲੋ ਰਾਸ਼ਨ ਪਿੱਛੇ 300-400 ਰੁਪਈਆ ਗਿਆ ਉਹਨਾਂ ਦੀ ਦਿਹਾੜੀ ਦਾ। ਨਾ ਆਪਣੇ ਘਰ ਦੀ ਕੋਈ ਕਮੀ ਏ ਜਿਹੜਾ ਗਰੀਬਾਂ ਦੇ ਹਿੱਸੇ ਦਾ ਰਾਸ਼ਨ ਘਰ ਲੈ ਆਏ। ਚੱਲ ਤੂੰ ਬਹੁਤ ਸਿਆਣੀ ਆਈ, ਘਰ ਐਵੇਂ ਨਹੀਂ ਬਣਦੇ, ਬੱਚਤ ਕਰਨ ਨਾਲ ਹੀ ਬਣਦੇ ਹਨ। ਬੱਚਤ ਕਰੋ ਪਰ ਗਰੀਬਾਂ ਦਾ ਹੱਕ ਨਾ ਖਾਓ। ਔਰਤ ਨੂੰ ਮਰਦ ਦੇ ਬਰਾਬਰ ਕਹਿਣ ਨਾਲ ਤਾਂ ਔਰਤ ਮਰਦ ਦੇ ਬਰਾਬਰ ਨਹੀਂ ਹੋ ਚੱਲੀ। ਉਹਨਾਂ ਨੂੰ 2-2 ਕਿਲੋ ਰਾਸ਼ਨ ਦੇਣ ਨਾਲੋਂ ਉਹਨਾਂ ਨੂੰ ਸਿੱਖਿਅਤ ਕਰੋ, ਉਹਨਾਂ ਦੀਆਂ ਬੱਚਿਆਂ ਨੂੰ ਪੜ੍ਹਾਓ ਤਾਂ ਜੋ ਉਹ ਵੀ ਆਪਣੀ ਮਾਵਾਂ ਵਾਂਗ ਦਿਹਾੜੀਆਂ ਨਾ ਕਰਨ। ਤੁਸੀਂ ਤਾਂ ਸਿਰਫ ਫੋਟੋ ਖਿਚਵਾਉਣ ਗਏ ਸੀ। ਮੈਂ ਕਿੰਨੇ ਫਕਰ ਨਾਲ ਆਪਣੀਆਂ ਸਹੇਲੀਆਂ ਨੂੰ ਕਹਿੰਦੀ ਸੀ ਕਿ ਮੇਰੇ ਮੰਮਾ ਮਹਿਲਾ ਮੰਡਲ ਦੀ ਪ੍ਰਧਾਨ ਹਨ, ਮਹਿਲਾਵਾਂ ਲਈ ਭਲਾਈ ਦੇ ਕੰਮ ਕਰਦੇ ਹਨ। ਪਰ ਤੁਸੀਂ ਤਾਂ ਗਰੀਬ ਮਹਿਲਾਵਾਂ ਦਾ ਹੱਕ ਖਾ ਰਹੇ ਹੋ। ਭਲਾ ਕੀ ਕਰਨਾ ਉਹਨਾਂ ਦਾ ਤੁਸੀਂ? ਤੇਰੀ ਜ਼ੁਬਾਨ ਕੁਝ ਜ਼ਿਆਦਾ ਹੀ ਨਹੀਂ ਚੱਲਣ ਲੱਗ ਪਈ? ਤੈਨੂੰ ਮੈਂ ਆਪਣੇ ਨਾਲ ਲੈ ਕੇ ਗਈ, ਉੱਥੇ ਤੇਰੀ ਰਿਸਪੈਕਟ ਮੇਰੇ ਕਰਕੇ ਹੋਈ, ਤੂੰ ਮੈਨੂੰ ਹੀ ਬੁਰਾ ਭਲਾ ਕਹਿ ਰਹੀ ਏਂ। ਚੰਗੀ ਮੇਰੀ ਧੀ ਹੈ। ਮੰਮਾ, ਮੈਂ ਤਾਂ ਐਵੇਂ ਤੁਹਾਡੇ ਨਾਲ ਗਈ, ਮੇਰੇ ਤੋਂ ਤਾਂ ਇਹ ਸੋਚ ਕੇ ਪੜ੍ਹਿਆ ਵੀ ਨਹੀਂ ਜਾਣਾ। ਵਿਪਨ ਬਾਹਰੋਂ ਆਉਂਦਾ ਤਾਂ ਕਹਿੰਦਾ, ਮੰਮਾ ਕਿਉਂ ਗੁੱਸਾ ਹੋ ਰਹੇ ਹੋ ਵਿੰਮੀ ਨਾਲ? ਕੁਝ ਨਹੀਂ, ਇਹ ਕੁਝ ਜ਼ਿਆਦਾ ਹੀ ਬੋਲਣ ਲੱਗ ਪਈ ਹੈ। ਤੇਰੇ ਪਾਪਾ ਆ ਗਏ ਦਿੱਲੀ ਤੋਂ ਵਾਪਸ ਕਿ ਨਹੀਂ? ਹਾਂਜੀ, ਹੁਣ ਹੀ ਆਏ ਨੇ। ਮਾਲ ਦੀ ਗੱਡੀ ਆਈ ਏ, ਉਹਨਾਂ ਲਈ 5 ਕੱਪ ਚਾਹ ਦੇ ਦਿਓ। ਕਮਲਾ, 5 ਕੱਪ ਚਾਹ ਬਣਾ ਕੇ ਥਰਮਸ ਵਿੱਚ ਪਾ ਦੇ। ਵਿੰਮੀ ਸੋਚਦੀ ਹੈ ਕਿ ਸਾਡੇ ਸਮਾਜ ਵਿੱਚ ਕੀ ਹੋ ਰਿਹਾ। ਮੰਮਾ ਉੱਥੇ ਕਿਵੇਂ ਭਾਸ਼ਣ ਦੇ ਰਹੇ ਸਨ, ਮੰਦਰਾਂ ਵਿੱਚ ਜਾ ਕੇ ਗਰੀਬਾਂ ਨੂੰ ਦਾਨ ਪੁੰਨ ਕਰਦੇ ਹਨ, ਮੱਥੇ ਟੇਕਦੇ ਹਨ, ਇੱਥੇ ਗਰੀਬਾਂ ਦਾ ਹੱਕ ਖਾ ਰਹੇ ਹਨ। ਜੇ ਇੱਕ ਔਰਤ ਹੀ ਔਰਤ ਨੂੰ ਨਹੀਂ ਸਮਝ ਸਕਦੀ ਤਾਂ ਫਿਰ ਮਰਦ ਕਿੱਥੋਂ ਸਮਝੇਗਾ? ਉੱਥੇ ਜੋ ਔਰਤਾਂ ਆਈਆਂ ਸੀ, ਗਰੀਬੀ ਉਹਨਾਂ ਦੇ ਚਿਹਰਿਆਂ ਤੋਂ ਸਾਫ਼ ਦਿਸਦੀ ਸੀ ਤੇ ਮਹਿਲਾ ਮੰਡਲ ਦਾ ਫਰਜ਼ ਬਣਦਾ ਉਹਨਾਂ ਲਈ ਫੰਡ ਇਕੱਠੇ ਕਰਕੇ ਸਹੂਲਤਾਂ ਦੇਣ।
ਉਹਨਾਂ ਦੇ ਹੱਕਾਂ ਲਈ ਲੜਨ। ਪਰ ਇਹ ਤਾਂ ਜੇ ਕਿਤੇ ਮੈਨੂੰ ਬਣਾ ਦੇਣ ਮਹਿਲਾ ਮੰਡਲ ਦੀ ਪ੍ਰਧਾਨ, ਤਾਂ ਮੈਂ ਪਹਿਲਾਂ ਇਹਨਾਂ ਔਰਤਾਂ ਨੂੰ ਸਿੱਖਿਅਤ ਕਰਾਂ, ਉਹਨਾਂ ਦੇ ਹੱਕਾਂ ਬਾਰੇ ਸੁਚੇਤ ਕਰਾਂ। ਔਰਤ ਮਾਂ, ਭੈਣ, ਧੀ, ਪਤਨੀ ਸਭ ਰਿਸ਼ਤਿਆਂ ਨੂੰ ਬਾਖੂਬੀ ਨਿਭਾਉਂਦੀ ਹੈ, ਪਰ ਆਦਮੀ ਅਮੀਰ ਹੋਵੇ ਜਾਂ ਗਰੀਬ, ਉਸਨੇ ਔਰਤ ਨੂੰ ਆਪਣੀ ਜਾਇਦਾਦ ਹੀ ਸਮਝਣਾ। ਜੋ ਮੈਂ ਕਹਾਂ ਉਹ ਹੀ ਕਰੇ, ਮੈਂ ਜੋ ਮਰਜ਼ੀ ਕਰਾਂ ਕਿਉਂਕਿ ਮੈਂ ਮਰਦ ਹਾਂ। ਪਤਨੀ, ਧੀ, ਭੈਣ ਜਾਂ ਮਾਂ ਹੋਵੇ, ਸਭ ਲਈ ਬੰਦਸ਼ਾਂ। ਸਮਾਜ ਵਿੱਚ ਅੱਧੀਆਂ ਔਰਤਾਂ ਵੀ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀ ਨਹੀਂ ਸਕਦੀਆਂ। ਹੋਰ ਤਾਂ ਹੋਰ, ਜੋ ਔਰਤਾਂ ਸਰਪੰਚ ਜਾਂ ਕੋਈ ਮੈਂਬਰ ਬਣਦੀਆਂ ਹਨ, ਉਹਨਾਂ ਦੀ ਥਾਂ ਵੀ ਉਹਨਾਂ ਦੇ ਪਤੀ ਕੰਮ ਕਰਦੇ ਹਨ। ਆਦਮੀ ਨੂੰ ਛੱਡੋ, ਜਿੱਥੇ ਔਰਤ ਦੀ ਚੱਲਦੀ ਹੈ, ਉਹ ਵੀ ਔਰਤ ਨੂੰ ਦਬਾਉਣ ਵਿੱਚ ਕਸਰ ਨਹੀਂ ਛੱਡਦੀ। ਜਦੋਂ ਔਰਤ ਸੱਸ ਬਣਦੀ ਹੈ ਤਾਂ ਉਹ ਨੂੰਹ ਦੇ ਸਾਰੇ ਹੱਕ ਖੋਹ ਲੈਣਾ ਚਾਹੁੰਦੀ ਹੈ ਤੇ ਜਦੋਂ ਨੂੰਹ ਦੀ ਚੱਲਦੀ ਹੈ, ਉਹ ਸੱਸ ਨੂੰ ਨਹੀਂ ਬਖਸ਼ਦੀ। ਅਮੀਰ ਔਰਤਾਂ ਗਰੀਬ ਔਰਤਾਂ ਦਾ ਸ਼ੋਸ਼ਣ ਕਰਦੀਆਂ ਹਨ। ਪਤਾ ਨਹੀਂ ਇਨਸਾਨ ਕਿਉਂ ਨਹੀਂ ਜੀਓ ਅਤੇ ਜਿਊਣ ਦਿਓ ਦੇ ਰੂਲ ਨੂੰ ਫੋਲੋ ਨਹੀਂ ਕਰਦੇ। ਉਂਝ ਭਾਰਤ ਵਿੱਚ ਖੌਰੇ ਕਿੰਨੀਆਂ ਕੁ ਦੇਵੀਆਂ ਦੀ ਪੂਜਾ ਕੀਤੀ ਜਾਂਦੀ ਹੈ, ਪਰ ਦੇਵੀ ਰੂਪ ਔਰਤਾਂ ਨਾਲ ਮਾੜਾ ਸਲੂਕ ਕੀਤਾ ਜਾਂਦਾ ਹੈ। ਇਹਨਾਂ ਸੋਚਾਂ ਵਿੱਚ ਹੀ ਬਿੰਮੀ ਕਾਪੀ ਪੈਨ ਲੈ ਕੁਝ ਲਿਖਣ ਲੱਗਦੀ ਹੈ। ਨਾਰੀ ਤੂੰ ਕੀ ਕਿਸਮਤ ਲਿਖਾ ਕੇ ਆਈ, ਪਹਿਲਾਂ ਤੈਨੂੰ ਜੰਮਣ ਤੋਂ ਸਭ ਡਰਦੇ ਨੇ, ਜੰਮੀ ਤੇ ਨਾ ਕਿਸੇ ਘੁੱਟ ਕਾਲਜੇ ਲਾਈ। ਧੀ ਪੁੱਤ ਵਿੱਚ ਫਰਕ ਹਮੇਸ਼ਾ ਰੱਖਿਆ, ਮਾਪੇ ਤੈਨੂੰ ਕਹਿਣ ਇਹ ਤਾਂ ਹੈ ਪਰਾਈ। ਜਿਨ੍ਹਾਂ ਲਈ ਸਭ ਕੁਝ ਛੱਡ ਕੇ ਆਈ, ਉਹ ਕਹਿੰਦੇ ਹਨ ਇਹ ਹੈ ਬੇਗਾਨੀ ਜਾਈ। ਨਾਰੀ ਤੂੰ ਕੀ ਕਿਸਮਤ ਲਿਖਾ ਕੇ ਆਈ। ਵਿੰਮੀ ਦੇ ਅੰਦਰ ਔਰਤ ਦੇ ਲਈ ਇੱਕ ਦਰਦ ਛਲਕਦਾ ਹੈ। ਉਸਨੇ ਇਸ ਦਰਦ ਨੂੰ ਆਪਣੇ ਤੇ ਹੰਢਾਇਆ ਸੀ। ਉਸਦੀ ਮਾਂ ਹਮੇਸ਼ਾ ਉਸਦੇ ਭਰਾ ਵਿਪਨ ਨੂੰ ਉਸ ਤੋਂ ਜ਼ਿਆਦਾ ਪਿਆਰ ਦਿੰਦੀ ਰਹੀ, ਪਰ ਉਸਦੇ ਪਾਪਾ ਹਮੇਸ਼ਾ ਦੋਵਾਂ ਭੈਣ ਭਰਾਵਾਂ ਨੂੰ ਬਰਾਬਰ ਪਿਆਰ ਕਰਦੇ, ਹਰ ਇੱਕ ਚੀਜ਼ ਦੋਵਾਂ ਨੂੰ ਬਰਾਬਰ ਦਿੰਦੇ। ਉਹਨਾਂ ਕਦੇ ਵੀ ਵਿੰਮੀ ਨੂੰ ਆਪਣੇ ਪੁੱਤਰ ਨਾਲੋਂ ਘੱਟ ਨਹੀਂ ਸਮਝਿਆ। ਵਿਪਨ ਵੀ ਵਿੰਮੀ ਦਾ ਬਹੁਤ ਕਰਦਾ ਸੀ। ਜਦੋਂ ਕਦੇ ਮੰਮੀ ਨੇ ਉਸ ਨੂੰ ਗੁੱਸੇ ਹੋਣਾ ਤਾਂ ਵਿਪਨ ਨੇ ਮੰਮੀ ਨੂੰ ਕਹਿਣਾ ਕਿ ਮੇਰੀ ਭੈਣ ਨੂੰ ਤੁਸੀਂ ਝਿੜਕਿਆ ਨਾ ਕਰੋ। ਰਾਤ ਨੂੰ ਨੀਨਾ ਅਸ਼ੋਕ ਨੂੰ ਕਹਿੰਦੀ ਕਿ ਗੁਪਤਾ ਜੀ, ਰੇਨੂ ਹੈ ਨਾ ਬਲਰਾਜ ਸ਼ਰਮਾ ਜੀ ਦੀ ਮਿਸਿਜ਼, ਉਹ ਆਪਣੀ ਵਿੰਮੀ ਦਾ ਰਿਸ਼ਤਾ ਮੰਗਦੀ ਹੈ ਆਪਣੇ ਵੱਡੇ ਪੁੱਤਰ ਵਿਕਾਸ ਲਈ। ਮੁੰਡਾ ਲਾਅ ਕਰ ਰਿਹਾ ਹੈ। ਉਹ ਤਾਂ ਕਹਿੰਦੀ ਸੀ ਕਿ ਬਿੰਮੀ ਨੂੰ ਵੀ ਲਾਅ ਹੀ ਕਰਾ ਦਿਓ, ਦੋਵੇਂ ਵਕੀਲ ਬਣ ਜਾਣਗੇ।
ਵਿੰਮੀ ਛੋਟੀ ਹੈ ਅਜੇ, 20 ਸਾਲ ਦੀ ਵੀ ਨਹੀਂ ਹੋਈ, ਪੜ੍ਹਾਈ ਪੂਰੀ ਕਰ ਲਵੇ, ਫਿਰ ਵਿਆਹ ਵੀ ਕਰ ਲਵਾਂਗੇ। ਨੀਨਾ ਕਹਿੰਦੀ, ਨਹੀਂ ਜੀ, ਚੰਗੇ ਘਰ ਕਿਹੜਾ ਲੱਭਦੇ ਹਨ, ਹੁਣ ਤਾਂ ਉਹ ਆਪ ਮੰਗ ਰਹੀ ਹੈ, ਬਾਅਦ ਵਿੱਚ ਲੋਕਾਂ ਦੇ ਤਰਲੇ ਕਰਾਂਗੇ। ਉਹ ਤਾਂ ਲਾਲਚੀ ਔਰਤ ਹੈ, ਉਸ ਨੂੰ ਪਤਾ ਹੈ ਕਿ ਅਸੀਂ ਆਪਣੀ ਧੀ ਨੂੰ ਦਾਜ ਬਥੇਰਾ ਦੇਣਾ। ਉਹਨਾਂ ਨੂੰ ਕਿਹੜਾ ਕੋਈ ਕਮੀ ਏ, ਉਹਨਾਂ ਦੇ 2 ਸ਼ੋਅਰੂਮ ਨੇ, ਕਿੰਨੀਆਂ ਦੁਕਾਨਾਂ ਕਿਰਾਏ 'ਤੇ ਦਿੱਤੀਆਂ ਹਨ, ਇਸ ਤੋਂ ਚੰਗਾ ਘਰ ਨਹੀਂ ਆਪਾਂ ਲੱਭਣਾ। ਵੇਖ ਲੈ ਜਿਵੇਂ ਮਰਜ਼ੀ ਹੈ, ਪਰ ਪਹਿਲਾਂ ਬਿੰਮੀ ਨੂੰ ਪੁੱਛ ਲਈਂ, ਬੱਚਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਏ। ਕਿਉਂ, ਮੈਂ ਕੋਈ ਉਹਦਾ ਮਾੜਾ ਥੋੜ੍ਹਾ ਸੋਚਾਂਗੀ, ਮਾਂ ਹਾਂ ਉਸਦੀ, ਨਾਲੇ ਕੁੜੀਆਂ ਨਹੀਂ ਇਹਨਾਂ ਗੱਲਾਂ ਵਿੱਚ ਬੋਲਦੀਆਂ ਹੁੰਦੀਆਂ। ਸਵੇਰੇ ਹੀ ਨੀਨਾ ਰੇਨੂ ਨੂੰ ਫੋਨ ਕਰਦੀ ਹੈ। ਰੇਨੂ, ਜਿਹੜੀ ਗੱਲ ਤੂੰ ਕਹੀ ਸੀ, ਮੈਂ ਗੁਪਤਾ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ। ਉਹਨਾਂ ਨੂੰ ਪਤਾ ਹੈ ਕਿ ਮੈਂ ਕੁਝ ਗਲਤ ਨਹੀਂ ਕਰਾਂਗੀ। ਵਿੰਮੀ ਦੇ ਪੇਪਰ ਖਤਮ ਹੋ ਜਾਣ, ਬਾਅਦ ਵਿੱਚ ਆਪਾਂ ਬੱਚਿਆਂ ਦੀ ਦੇਖ ਦਿਖਾਈ ਕਰਾ ਕੇ ਸ਼ਗਨ ਪਾ ਲਵਾਂਗੇ। ਪੇਪਰਾਂ ਵਿੱਚ ਵਿੰਮੀ ਤੇ ਰੋਹਨ ਇੱਕ ਦੂਜੇ ਨੂੰ ਦੇਖ ਮੁਸਕਰਾ ਦਿੰਦੇ, ਪਰ ਆਪਣੇ ਦਿਲ ਦੀ ਗੱਲ ਉਹਨਾਂ ਅਜੇ ਨਹੀਂ ਸੀ ਕੀਤੀ। ਅਖੀਰਲੇ ਪੇਪਰ ਵਾਲੇ ਦਿਨ ਪੇਪਰ ਤੋਂ ਬਾਅਦ ਰੋਹਨ ਵਿੰਮੀ ਕੋਲ ਆਇਆ ਤੇ ਕਹਿੰਦਾ, ਵਿੰਮੀ, ਅੱਜ ਆਪਾਂ ਇਕੱਠੇ ਚਾਹ ਪੀ ਸਕਦੇ ਹਾਂ। ਰਮਨ ਵੀ ਵਿੰਮੀ ਦੇ ਨਾਲ ਸੀ। ਕਹਿੰਦੀ, ਚਲੀ ਜਾ ਵਿੰਮੀ, ਰੋਹਨ ਇੰਨੇ ਪਿਆਰ ਨਾਲ ਕਹਿ ਰਿਹਾ ਹੈ। ਵਿੰਮੀ ਰਮਨ ਨੂੰ ਕਹਿੰਦੀ, ਤੂੰ ਨਾਲ ਹੀ ਆ ਜਾ, ਮੈਂ ਇਕੱਲੀ ਨਹੀਂ ਜਾਂਦੀ। ਉਹ ਤਿੰਨੇ ਕੰਟੀਨ ਚਲੇ ਜਾਂਦੇ ਹਨ। ਰੋਹਨ 3 ਕੱਪ ਚਾਹ ਤੇ ਸਮੋਸੇ ਕਹਿ ਦਿੰਦਾ ਕੰਟੀਨ ਵਾਲੇ ਨੂੰ। ਰੋਹਨ ਤੇ ਵਿੰਮੀ ਇੱਕ ਟੇਬਲ ਤੇ ਬੈਠ ਜਾਂਦੇ ਹਨ ਤੇ ਰਮਨ ਦੂਜੇ ਟੇਬਲ ਤੇ ਬੈਠ ਜਾਂਦੀ ਹੈ। ਰਮਨ ਜੋ ਕਿ ਵਿੰਮੀ ਦੀ ਸਹੇਲੀ ਹੈ। ਰੋਹਨ ਵਿੰਮੀ ਨੂੰ ਕਹਿੰਦਾ ਕਿ ਮੈਨੂੰ ਮੇਰੇ ਦਿਲ ਦੀ ਗੱਲ ਕਹਿਣ ਦੀ ਲੋੜ ਤਾਂ ਨਹੀਂ ਜਾਪਦੀ, ਤੂੰ ਮੇਰੇ ਦਿਲ ਦਾ ਹਾਲ ਸਮਝਦੀ ਹੀ ਹੋਵੇਂਗੀ ਤੇ ਮੈਨੂੰ ਇਹ ਵੀ ਪਤਾ ਕਿ ਤੂੰ ਵੀ ਮੈਨੂੰ ਪਿਆਰ ਕਰਦੀ ਹੈ। ਮੈਂ 3 ਸਾਲ ਵਿੱਚ ਤੇਰੇ ਨਾਲ ਸਿਰਫ ਇਸ ਲਈ ਗੱਲ ਨਹੀਂ ਕੀਤੀ ਕਿਉਂਕਿ ਮੈਨੂੰ ਤੇਰੀ ਪਰਵਾਹ ਸੀ। ਮੈਂ ਸੋਚਦਾ ਸੀ ਕਿ ਜੇ ਆਪਾਂ ਨੂੰ ਗੱਲ ਕਰਦੇ ਕਿਸੇ ਨੇ ਵੇਖ ਲਿਆ ਤਾਂ ਤੇਰੀ ਬਦਨਾਮੀ ਨਾ ਹੋਵੇ। ਆਪਾਂ ਇੱਕ ਸ਼ਹਿਰ ਵਿੱਚ ਰਹਿੰਦੇ ਹਾਂ, ਇਸ ਲਈ ਪੜ੍ਹਨਾ ਮੁਸ਼ਕਲ ਹੋ ਜਾਣਾ ਸੀ। ਪਰ ਅੱਜ ਮੈਂ ਤੈਨੂੰ ਕਹਿ ਰਿਹਾ ਹਾਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਤੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਹੁਣ ਮੈਂ ਤੇਰੇ ਮੂੰਹੋਂ ਵੀ ਸੁਣਨਾ ਚਾਹੁੰਦਾ ਹਾਂ, ਭਾਵੇਂ ਕਿ ਮੇਰੇ ਤੇਰੇ ਦਿਲ ਦੀ ਗੱਲ ਜਾਣਦਾ ਹਾਂ। ਬਿੰਮੀ ਕਹਿੰਦੀ, ਰੋਹਨ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਜੇ ਆਪਣੇ ਮੰਮੀ ਪਾਪਾ ਨਾ ਮੰਨੇ ਤਾਂ ਫਿਰ?
ਇਹ ਤੂੰ ਫਿਕਰ ਨਾ ਕਰ, ਮੈਂ ਆਪਣੇ ਮੰਮੀ ਡੈਡੀ ਨੂੰ ਤੁਹਾਡੇ ਘਰ ਭੇਜ ਦਿਆਂਗਾ ਰਿਸ਼ਤੇ ਲਈ। ਮੇਰੇ ਮੰਮੀ ਡੈਡੀ ਦਾ ਮੈਨੂੰ ਪਤਾ, ਉਹ ਮਨ੍ਹਾ ਨਹੀਂ ਕਰਦੇ। ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲਈਏ, ਵਿੰਮੀ ਨੇ ਕਿਹਾ। ਤੂੰ ਹੁਣ ਕੀ ਕਰਨਾ ਚਾਹੁੰਦੀ ਏਂ? ਰੋਹਨ ਨੇ ਪੁੱਛਿਆ। ਮੈਂ ਬੀਐਡ ਕਰਕੇ ਫਿਰ ਇੰਗਲਿਸ਼ ਦੀ ਐਮਏ ਕਰਨੀ ਹੈ। ਤੂੰ ਕੀ ਕਰੇਗਾ? ਮੈਂ ਐਮਲਿਬ ਕਰਨੀ ਹੈ। ਇਸ ਤੋਂ ਬਾਅਦ ਜੌਬ ਆਰਾਮ ਨਾਲ ਮਿਲ ਜਾਂਦੀ ਹੈ। ਫਿਰ ਆਪਾਂ ਪੜ੍ਹਾਈ ਪੂਰੀ ਹੋਣ ਤੱਕ ਇੰਤਜ਼ਾਰ ਕਰਦੇ ਹਾਂ। ਜੌਬ ਲੱਗ ਕੇ ਫਿਰ ਵਿਆਹ ਦੀ ਗੱਲ ਕਰਾਂਗੇ। ਠੀਕ ਏ, ਪਰ ਜੇ ਕਦੇ ਮਿਲਣ ਨੂੰ ਦਿਲ ਕੀਤਾ ਤਾਂ ਫਿਰ ਕਿਵੇਂ ਮਿਲਾਂਗੇ? ਤੇਰੇ ਕੋਲ ਤਾਂ ਫੋਨ ਵੀ ਨਹੀਂ ਹੈ। ਤੂੰ ਮੈਨੂੰ ਆਪਣਾ ਫੋਨ ਨੰਬਰ ਦੇ ਦੇ, ਜੇ ਲੋੜ ਪਈ ਤਾਂ ਮੈਂ ਤੈਨੂੰ ਫੋਨ ਕਰ ਲਵਾਂਗੀ। ਰੋਹਨ ਉਸਨੂੰ ਆਪਣਾ ਫੋਨ ਨੰਬਰ ਦੇ ਦਿੰਦਾ ਹੈ ਤੇ ਉਹ ਇੱਕ ਦੂਜੇ ਤੋਂ ਵਿਦਾ ਲੈਂਦੇ ਹਨ। ਰਮਨ ਵੀ ਉਹਨਾਂ ਕੋਲ ਆ ਜਾਂਦੀ ਹੈ ਤੇ ਦੋਵਾਂ ਨੂੰ ਬੈਸਟ ਆਫ ਲੱਕ ਕਹਿੰਦੀ ਹੈ। ਜੇ ਮੇਰੀ ਕਿਤੇ ਵੀ ਲੋੜ ਪਈ ਤਾਂ ਦੱਸ ਦਿਓ, ਜਿੰਨੀ ਕੁ ਮੈਂ ਤੁਹਾਡੀ ਹੈਲਪ ਕਰ ਸਕਦੀ ਹੋਈ ਜ਼ਰੂਰ ਕਰਾਂਗੀ। Thanks Raman, ਤੂੰ ਪਹਿਲਾਂ ਵੀ ਸਾਡੇ ਬਾਰੇ ਕਿਸੇ ਨੂੰ ਨਹੀਂ ਦੱਸਿਆ ਤੇ ਮੈਨੂੰ ਯਕੀਨ ਹੈ ਤੇਰੇ ਤੇ, ਤੂੰ ਹੁਣ ਵੀ ਕਿਸੇ ਕੋਲ ਗੱਲ ਨਹੀਂ ਕਰੇਂਗੀ। ਤੇ ਉਹ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਬਿੰਮੀ ਦੇ ਪੇਪਰ ਖਤਮ ਹੋਣ ਤੋਂ ਬਾਅਦ ਨੀਨਾ ਅਸ਼ੋਕ ਨੂੰ ਕਹਿੰਦੀ ਕਿ ਹੁਣ ਬਿੰਮੀ ਦੀ ਦੇਖ ਦਿਖਾਈ ਕਰਾ ਕੇ ਰਿਸ਼ਤਾ ਪੱਕਾ ਕਰ ਲਈਏ, ਚੰਗੇ ਘਰਾਂ ਦੇ ਮੁੰਡਿਆਂ ਦੇ ਸਾਕ ਵੀ ਜਲਦੀ ਹੋ ਜਾਂਦੇ ਹਨ। ਅਸ਼ੋਕ ਕਹਿੰਦਾ, ਕੀ ਯਾਰ, ਕੁੜੀ ਦੇ ਮਗਰ ਹੀ ਪੈ ਗਈ ਏ, ਪੜ੍ਹ ਲਿਖ ਤਾਂ ਲੈਣ ਦੇ, ਜਿੱਥੇ ਸੰਜੋਗ ਹੋਏ ਆਪੇ ਹੋ ਜਾਵੇਗਾ ਸਾਕ। ਨਿਆਣੀ ਕੁੜੀ ਏ ਹਜੇ, ਰੋਟੀ ਪਾਣੀ ਦਾ ਕੰਮ ਕਾਰ ਸਿਖਾ ਉਹਨੂੰ। ਛੁੱਟੀਆਂ ਵਿੱਚ ਸੱਸਾਂ ਨਹੀਂ ਤਾਂ ਗੱਲਾਂ ਕਰਦੀਆਂ ਨੇ ਕਿ ਤੇਰੀ ਮਾਂ ਨੇ ਤੈਨੂੰ ਕੋਈ ਕੰਮ ਨਹੀਂ ਸਿਖਾਇਆ। ਨੀਨਾ ਕਹਿੰਦੀ, ਚਲੋ ਜੀ ਤੁਹਾਡੀ ਮਰਜ਼ੀ, ਹੁਣ ਤਾਂ ਉਹ ਆਪ ਮੰਗਦੇ ਪਏ ਨੇ, ਕੱਲ੍ਹ ਨੂੰ ਲੋਕਾਂ ਨੂੰ ਕਹੋਗੇ ਸਾਕ ਦੱਸੋ, ਕੰਮ ਤੇ ਆਪੇ ਸਿਰ ਪਈਆਂ ਨੂੰ ਕਰ ਲਵੇਂਗੀ ਸਾਰੇ। ਨੀਨਾ ਨੇ ਅਸ਼ੋਕ ਨੂੰ ਕਿਹਾ। ਅਸ਼ੋਕ ਕਹਿੰਦਾ, ਬਿੰਮੀ ਨੂੰ ਆਵਾਜ਼ ਮਾਰਦਾ, ਬਿੰਮੀ ਪੁੱਤਰ, ਤੇਜ਼ ਜਿਹੀ ਚਾਹ ਬਣਾ ਲਿਆ, ਤੇਰੀ ਮੰਮੀ ਮੇਰਾ ਦਿਮਾਗ ਬੜਾ ਖਾਂਦੀ ਹੈ, ਮੈਂ ਦੁਕਾਨ ਤੇ ਵੀ ਜਾਣਾ, ਵਿਪਨ ਉਡੀਕਦਾ ਹੋਣਾ। ਬਿੰਮੀ ਕਹਿੰਦੀ, ਜੀ ਪਾਪਾ ਜੀ, ਬਣਾਉਂਦੀ ਹਾਂ। ਤੇ ਬਿੰਮੀ ਰਸੋਈ ਵਿੱਚ ਚਾਹ ਬਣਾਉਣ ਲੱਗਦੀ ਹੈ। ਬਿੰਮੀ ਮੰਮੀ ਪਾਪਾ ਦੀਆਂ ਗੱਲਾਂ ਸੁਣ ਰਹੀ ਸੀ, ਇਸ ਕਰਕੇ ਉਹ ਚਾਹ ਬਣਾਉਂਦੀ ਹੋਈ ਸੋਚਦੀ ਹੈ ਕਿ ਸ਼ੁਕਰ ਹੈ ਪਾਪਾ ਨੇ ਮੰਮੀ ਨੂੰ ਮਨਾ ਕਰ ਦਿੱਤਾ, ਪਰ ਇਸ ਤੋਂ ਪਹਿਲਾਂ ਕਿ ਫਿਰ ਮੇਰੇ ਵਿਆਹ ਦੀ ਗੱਲ ਹੋਵੇ, ਮੈਨੂੰ ਰੋਹਨ ਨਾਲ ਗੱਲ ਕਰਨੀ ਹੋਵੇਗੀ।
ਵਿੰਮੀ ਹੁਣ ਇਹਨਾਂ ਸੋਚਾਂ ਵਿੱਚ ਹੀ ਰਹਿੰਦੀ ਕਿ ਉਹ ਰੋਹਨ ਨਾਲ ਗੱਲ ਕਿਵੇਂ ਕਰੇ। ਪੜ੍ਹਾਈ ਤੋਂ ਬਿਨਾਂ ਉਸਦੇ ਮੰਮੀ ਪਾਪਾ ਉਸਨੂੰ ਬਿਲਕੁਲ ਵੀ ਘਰੋਂ ਬਾਹਰ ਨਹੀਂ ਜਾਣ ਦਿੰਦੇ ਸਨ। ਉਸਦਾ ਹੁਣ ਇੱਕ ਇੱਕ ਦਿਨ ਬਹੁਤ ਔਖਾ ਲੰਘਦਾ ਸੀ। ਉਸਨੂੰ ਪਤਾ ਸੀ ਕਿ ਮੰਮੀ ਇੱਕ ਵਾਰ ਜਿਸ ਗੱਲ ਦੇ ਮਗਰ ਪੈ ਜਾਵੇ, ਉਹ ਕਰਕੇ ਹੀ ਹਟਦੀ ਹੈ। ਰੋਹਨ ਦਾ ਫੋਨ ਨੰਬਰ ਉਸ ਕੋਲ ਸੀ। ਇੱਕ ਦਿਨ ਉਹ ਪਾਪਾ ਨੂੰ ਕਹਿੰਦੀ ਕਿ ਪਾਪਾ, ਫੋਨ ਦਿਓ, ਮੈਂ ਰਮਨ ਨੂੰ ਰਿਜ਼ਲਟ ਬਾਰੇ ਪੁੱਛਣਾ ਹੈ। ਅਸ਼ੋਕ ਕਹਿੰਦਾ ਉਸ ਨੂੰ ਫੋਨ ਦੇ ਕੇ ਕਹਿੰਦਾ, ਪੁੱਤਰ ਜਲਦੀ ਕਰ ਲੈ, ਮੈਂ ਕੰਮ ਤੇ ਜਾਣਾ। ਬਿੰਮੀ ਆਪਣੇ ਕਮਰੇ ਵਿੱਚ ਜਾ ਕੇ ਰੋਹਨ ਦਾ ਨੰਬਰ ਕੱਢ ਕੇ ਉਸ ਨੂੰ ਫੋਨ ਮਿਲਾ ਲੈਂਦੀ ਹੈ। ਹੈਲੋ ਰੋਹਨ, ਮੈਂ ਬਿੰਮੀ ਬੋਲਦੀ ਹਾਂ। ਬਿੰਮੀ, ਕੀ ਹਾਲ? ਬਿੰਮੀ ਆਪਣੇ ਕਮਰੇ ਵਿੱਚ ਜਾ ਕੇ ਰੋਹਨ ਦਾ ਨੰਬਰ ਕੱਢ ਕੇ ਫੋਨ ਮਿਲਾ ਕੇ ਹੀ ਹਜੇ ਲੱਗੀ ਸੀ, ਫਿਰ ਕਹਿੰਦੀ, ਹੈਲੋ ਰੋਹਨ, ਮੈਂ ਬਿੰਮੀ ਬੋਲਦੀ ਹਾਂ। ਬਿੰਮੀ, ਕੀ ਹਾਲ ਏ ਤੇਰਾ? ਇੰਨਾ ਟਾਈਮ ਫੋਨ ਹੀ ਨਹੀਂ ਕੀਤਾ ਤੂੰ। ਮੈਂ ਰੋਜ਼ ਤੇਰੇ ਫੋਨ ਦਾ ਇੰਤਜ਼ਾਰ ਕਰਦਾ ਸੀ। ਗੱਲ ਸੁਣ, ਮੈਂ ਰਮਨ ਨੂੰ ਫੋਨ ਕਰਨ ਦੇ ਬਹਾਨੇ ਫੋਨ ਲਿਆ। ਜੇ ਕਿਸੇ ਨੂੰ ਪਤਾ ਲੱਗ ਗਿਆ ਮੈਂ ਤੈਨੂੰ ਫੋਨ ਕੀਤਾ ਤਾਂ ਮੇਰੇ ਟੋਟੇ ਕਰ ਦੇਣਗੇ। ਮੰਮੀ ਮੇਰੇ ਰਿਸ਼ਤੇ ਦੀ ਗੱਲ ਕਰਦੇ ਸੀ, ਅਜੇ ਤੇ ਪਾਪਾ ਨੇ ਮਨਾ ਕਰ ਦਿੱਤਾ, ਪਰ ਮੈਨੂੰ ਡਰ ਲੱਗਦਾ ਕਿਤੇ ਮੇਰਾ ਸਾਕ ਨਾ ਕਰ ਦਿੱਤਾ ਜਾਵੇ, ਮੇਰੇ ਤੋਂ ਬੋਲਿਆ ਨਹੀਂ ਜਾਣਾ। ਤੂੰ ਫਿਕਰ ਨਾ ਕਰ ਵਿੰਮੀ, ਮੈਂ ਆਪਣੇ ਮੰਮੀ ਪਾਪਾ ਨੂੰ ਤੇਰੇ ਘਰ ਭੇਜ ਦਿਆਂਗਾ ਜਲਦੀ ਹੀ। ਨੀਨਾ ਅੰਦਰ ਆਉਂਦੀ ਹੈ ਤੇ ਬਿੰਮੀ ਇੱਕਦਮ ਘਬਰਾ ਕੇ ਫੋਨ ਕੱਟ ਦਿੰਦੀ ਹੈ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ।